ਏ ਹਦਿਆਣੇ ਦੇ ਬਾਡਰ ਤੇ ਬੈਠੇ ਜਿਹੜੇ ਕਿਸਾਨ ਹ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਇਤਹਾਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ ਕੱਲ ਮਿਲਦੇ ਤਿੰਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ ਚ ਆਮ ਆਦਮੀ ਪਾਰਟੀ ਦੇ ਹੱਥੂ ਘੱਟੀਏ ਇਹਦਾ ਵਿਸ਼ਵਾਸ ਤਾਂ ਆਇ ਨਹੀਂ ਅਸੀਂ ਪਾਰਟੀ ਦੇ ਸ਼ਪਾਈ ਆਂ ਪਾਰਟੀ ਦੇ ਵਲੰਟੀਅਰ ਆਂ ਪਾਰਟੀ ਨੇ ਡਿਊਟੀ ਲਈ ਆਂ ਪਾਰਟੀ ਦੀ ਜਿੱਤ ਹੋਊਗੀ ਕੋ ਤੇਰਾ ਨਹੀਂ ਤੇਰਾ ਜਿੱਤਣਾ ਆ ਸਰ ਮੇਰੀ ਡਿਊਟੀ ਲੱਗੀ ਆ ਗੁਰੂ ਆਮਦਾਸ ਜੀ ਦੀ ਨਕਦੀ ਨੂੰ ਬਾਵੇ ਗੁਰੂ ਆਮਦਾਸ ਜੀ ਦੀ ਨਕਦੀ ਦੇ ਜਿਹੜੇ ਮੁੱਦੇ ਨੇ ਜਿਹੜੇ ਇੱਥੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਅਧਾਰ ਤੇ ਹੱਲ ਕਰਨਾ ਇਸ ਨਕਦੀ ਦਾ ਨਾਂ ਜਿਹੜਾ ਆ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਦੇ ਅੰਦਰ ਦਾਖਲ ਹੋਵੇ ਉਹਨੂੰ ਮਾਣ ਮਹਿਸੂਸ ਹੋਵੇ ਬੇਦੀ ਇਹ ਡਿਊਟੀ ਆ ਕਿ ਜਿਹੜੇ ਅਮਸਰ ਦੇ ਸਾਡੇ ਵਪਾਰੀ ਨੇ ਸੰਤਕਾਰ ਦੇ ਸਾਡਾ ਜੂਥ ਹੈ ਉਹਨਾਂ ਦੇ ਵਿਕ ਬਾਰੇ ਜਿਹੜੇ ਉਹ ਮਸਲੇ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਲੈ ਕੇ ਆਵਾਂਗੇ ਉਹ ਸਭ ਤੋਂ ਜ਼ਿਆਦਾ ਜੂਨ ਦੀ ਕਿ ਦਿੱਲੀ ਤੇ ਹਦਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਤੇ ਖੇਤੀਬਾੜੀ ਪ੍ਰધાન ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਸਟਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਚਮਤ ਸਰ ਦੇ ਮੁੱਦੇ ਅਮਤ ਸਰ ਦੇ ਵਿੱਚ ਸੰਤ ਨੂੰ ਲੈ ਕੇ ਉਹਨਾਂ ਮੁਰ ਅਮਤ ਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪੈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁਕੜੇ ਇਹ ਮੇਰੀ ਪਹਿਲੀ ਡਿਊਟੀ ਹੋ। ਤਾਲਵੰਦ ਸਾਹਿਬ ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਇਹਦਾ ਵਿਸ਼ਵਾਸ ਤਾਂ ਆਇਆ ਨਹੀਂ ਗਿਆ। ਸਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਓਦਾਂ ਆ ਵਲੰਟੀਅਰ ਵੀ ਓਦਾਂ ਐਮਐਲਏ ਵੀ ਓਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸ਼ਿਪਾਈ ਆਂ। ਪਾਰਟੀ ਦੇ ਵਲੰਟੀਅਰ ਆਂ। ਪਾਰਟੀ ਨਾ ਡਿਊਟੀ ਲਈ ਆ। ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕੇ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਈ। ਆਹ ਕਾਹਲੀ ਬਾਤ ਬਕਰੋ ਉਹਨੂੰ ਕਿੱਸਾ ਦੇਦੇ ਹੋ। ਉਹਨਾਂ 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 ਤੇ ਵੇਖਣ ਵਾਲੀ ਕੋਈ ਚੀਜ਼ ਹੈਗੀ ਆ। ਲੱਛੋ ਜਿਹਾ ਵੇਖਣ ਵਾਲੀ ਹੈਗੀ ਆ। ਪਰ ਜਾਖੜ ਸਾਰੀ ਕਾਂਗਰਸ ਛਾੜ ਕੇ ਭਾਜਪਾ ਤੇ ਆ ਗਿਆ। ਸੁਖਬੀਰ ਸਾਹਿਬ ਦਾ ਕੰਮ ਹੋ ਗਿਆ। ਕੀ ਵੇਖਣਾ ਉਹਨਾਂ ਦਾ ਦੱਸੋ। ਕਿਹੜਾ ਗੱਠ ਜੋੜਿਆ। ਪਰ ਗੱਲਾਂ ਸਾਦ ਉਹ ਗੱਠ ਜੋੜ ਕਰ ਲੈਣ ਵੱਖੋ ਵੱਖਰੇ ਰਹਿਣ। ਸਾਡੀ ਸੇਤ ਦੇ ਕੋਈ ਫਰਕ ਨਹੀਂ ਪੰਜਾਬ ਦੇ ਲੋਕ ਭਗਵੰਤਾਨ ਦੇ ਨਾਲ ਉਹ ਤੇਦਾ ਦੀਆਂ ਤੇਦਾ ਜਿੱਤਾਂਗੇ ਜੀ